ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇੱਕ tara bole Punjabi channel ਦੇ ਨਾਲ। ਔਰ ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਅ, ਬਾਬਾ ਜੀ ਦੇ ਬਾਬਾ ਜੀ ਦੀ ਦਰਗਾਹ ਤੋਂ, ਲੱਖ ਦਾਤਾ ਲਾਲਾਂ ਵਾਲੀ ਸਰਕਾਰ। ਸੋ ਬਹੁਤ ਪੁਰਾਤੱਤਵ ਜਿਹੜੀ ਦਰਗਾਹ ਹੈ ਔਰ ਇਸ ਦਰਗਾਹ ਦੇ ਉੱਪਰ ਜਿਹੜਾ ਇਹ ਪੇੜ ਬਣਿਆ ਹੈ, ਇਹ ਵੀ ਬਹੁਤ ਪੁਰਾਤੱਤਵ ਪੇੜ ਹੈ। ਇਹ ਸਾਰੀ ਹੀ ਜਾਣਕਾਰੀ ਜਿਹੜੀ ਏ, ਇਹ ਆਪਾਂ ਇਸ ਦਰਗਾਹ ਦੇ ਸੇਵਾਦਾਰ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ। ਬਾਪੂ ਜੀ, ਸਭ ਤੋਂ ਪਹਿਲਾਂ ਬਾਬਾ ਜੀ, ਇਹ ਅ, ਦਰਗਾਹ ਦਾ ਜਿਹੜਾ ਪਿਛੋਕੜ, ਜਿਹੜਾ ਪੁਰਾਣਾ ਇਤਿਹਾਸ ਹੈ, ਉਹਦੇ ਬਾਰੇ ਥੋੜਾ ਸੰਗਤਾਂ ਨੂੰ ਜ਼ਰੂਰ ਕਿਤੇ ਨਾ ਕਿਤੇ।
ਇਹ ਜਨਾਬ ਭੱਟੀ ਸਾਹਿਬ, ਇਸ ਤਰ੍ਹਾਂ ਹੈ ਨਾ ਵੀ ਇਹ ਦਰਗਾਹ ਜਿਹੜੀ ਹੈ ਨਾ, ਇਹ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਸੀ ਜਦ ਦੀ ਇਹ ਦਰਗਾਹ ਹੈ, ਜਿਹੜੀ ਕਿ ਪਹਿਲਾਂ ਇਹ ਛੋਟੀ ਇੱਟ ਨਾਲ ਬਣੀ ਸੀ, ਚੂਨੇ ਦੀ ਇੱਟ ਨਾਲ, ਚੂਨਾ ਨਾਲ ਉਹ ਇਦਾਂ ਤਿਆਰ ਹੁੰਦੀਆਂ ਸੀ।
ਜੀ,
ਔਰ ਜੋ ਇਹ ਪੇੜ ਹੈ ਨਾ, ਇਹ ਪੇੜ ਤਾਂ ਅਸੀਂ ਮੇਰੇ ਖਿਆਲ ਸਾਡੇ ਜੰਮਣ ਤੋਂ ਵੀ ਪਹਿਲਾਂ ਦਾ ਇਸੇ ਤਰ੍ਹਾਂ ਖੜਿਆ ਹੈ। ਮਤਲਬ ਕਹਿਣ ਦਾ ਇਹਨੂੰ ਬੋਲਦੇ ਆ ਜਾਲ। ਇਹਦੇ ਪੀਲਾਂ ਵੀ ਲੱਗਦੀਆਂ, ਲਾਲ ਰੰਗ ਦੀਆਂ ਪੀਲਾਂ ਉਹ ਵੀ ਲੱਗਦੀਆਂ। ਹਾਂਜੀ, ਇਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਹੈ ਵੀ ਇਹ ਮਾਨਤਾ, ਇਹੋ ਜਿਹੀਆਂ ਮਾਨਤਾ ਇਹਨਾਂ ਦੇ ਕੋਲ, ਸਾਡੇ ਕੋਲ ਜਿੰਨੀ ਵੀ ਸੰਗਤ ਆਂਦੀ ਹੈ ਔਰ ਬਿਲਕੁਲ ਹੀ ਤੰਦਰੁਸਤ ਹੋ ਕੇ ਜਾਂਦੀ ਹੈ।
ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਸੇਵਾ ਕਰ ਰਹੇ ਹੋ?
ਅਸੀਂ ਘੱਟ ਤੋਂ ਘੱਟ ਇੱਥੇ ਸੇਵਾ ਕਰਦੇ ਨੂੰ ਵੀਹ ਸਾਲ ਦੇ ਦਰਮਿਆਨ ਚ ਹੋ ਚੁੱਕੇ ਹਾਂ।
ਜੀ।
ਹਾਂਜੀ, ਪਹਿਲਾਂ ਅਸੀਂ ਬ- ਪਿਛਲੀ ਬੈਕਗ੍ਰਾਉਂਡ ਦੱਸੀ।
ਜੀ ਜੀ।
ਅਸੀਂ ਪਿੱਛੇ ਆਪਣਾ ਕਚਹਿਰੀ ਦੇ ਨਾਲ ਇੱਕ ਲੱਖਦਾਤਾ ਜੀ ਦਰਗਾਹ ਹੈ, ਉੱਥੇ ਅਸੀਂ ਲੈਂਟਰ ਪਾ ਕੇ ਉਹਨਾਂ ਨੂੰ ਚਾਬੀਆਂ ਫੜਾ ਕੇ ਵਾਪਸ ਆ ਗਏ ਸੀ।
ਜੀ। ਵਾਹ ਜੀ ਵਾਹ।
ਇੱਥੇ ਆ ਕੇ ਸਰਦਾਰ ਚਰਨ ਸਿੰਘ ਜੀ ਜਿਉਂਦੇ ਸੀ ਉਸ ਸਮੇਂ 'ਚ, ਸੰਧੂ ਸਾਹਿਬ, ਜਿਨ੍ਹਾਂ ਦੇ ਨਾਂ ਤੇ ਕਲੋਨੀ ਵੱਜਦੀ ਹੈ, ਉਹ ਜਿਉਂਦੇ ਸੀ।
ਸੰਧੂ ਸਾਹਿਬ,
ਮੈਂ ਉਹ ਸਰਕਾਰ ਨੂੰ ਕਹਿ ਕੇ ਆਇਆ ਸੀ ਵੀ ਸਾਨੂੰ ਉਹ ਜਗ੍ਹਾ ਤੇ ਲੈ ਕੇ ਜਾਈ ਸਰਕਾਰ ਹੁਣ, ਜਿੱਥੋਂ ਕਿ ਸਾਡੇ ਨਾਲ ਸਿਰਫ ਅਸੀਂ ਤੁਹਾਡੇ ਗੁਲਾਮ ਹੋਈਏ, ਕਿਸੇ ਦਾ ਨਾ ਹੋਈਏ।
ਕਿਆ ਬਾਤ।
ਇਹ ਲੱਖ ਦਾਤਾ ਜੀ ਤੋਂ ਹਾਂਜੀ ਹਾਂ, ਉਹ ਪੂਰੀਆਂ ਪੂਰੀਆਂ ਹੁੰਦੀਆਂ।
ਔਰ ਮੂੰਹੋਂ ਮੰਗੀਆਂ ਮੁਰਾਦਾਂ ਜਿਹੜੀਆਂ ਉਹ ਇੱਥੇ ਪੂਰੀਆਂ ਹੁੰਦੀਆਂ। ਜੀ
ਵੀਹ ਵੀਹ ਸਾਲਾਂ ਬੱਚਿਆਂ ਦੀਆਂ, ਮਤਲਬ ਗੁੱਡੀਆਂ ਦੀਆਂ ਗੋਦਾਂ ਭਰੀਆਂ, ਸੱਤ ਸੱਤ ਗੁੱਡੀਆਂ ਦੀ ਉੱਤੋਂ ਦੀ ਲਾਲ ਬਖਸ਼ੀ ਇਹ ਲੱਖ ਦਾਤਾ ਜੀ ਨੇ।
ਜੀ, ਕਿਆ ਬਾਤ।
ਔਰ ਜੋ ਕੋਈ ਬੰਦੇ ਬਹੁਤ ਦੇਰ ਤੋਂ ਬਿਮਾਰ ਪਏ ਆ, ਉਹ ਵੀ ਇਲਾਜ ਦਸ ਦਸ ਸਾਲ ਤੋਂ ਬਾਅਦ ਐਨ ਫੁੱਲ ਹੋ ਰਿਹਾ ਹੈ।
ਜੀ
ਬਹੁਤ ਹੀ ਵਧੀਆ, ਯਾਨੀ ਕਿ ਇਹਨਾਂ ਦੀ ਰਹਿਮਤ ਹੈ।
ਜੀ।
ਕਾਰ ਤਕੜੀ ਹੈ।
ਸੋ ਬੀਬੀ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਬੀਬੀ ਜੀ, ਅ, ਇਸ ਦਰਗਾਹ ਬਾਰੇ ਥੋੜਾ ਜਿਹਾ ਦੱਸੋ ਪਲੀਜ਼।
ਹਾਂਜੀ। ਇਹ ਜਿਨ੍ਹਾਂ ਦੇ ਵੀਹ ਚ ਵੀਹ ਵੀਹ ਸਾਲ ਬੱਚੇ ਨਹੀਂ ਹੋਏ, ਉਹਨਾਂ ਦੇ ਬੱਚੇ ਹੋਏ ਆ ਜੀ। ਅਸ- ਅਸੀਂ ਬਹੁਤ ਇਹਨਾਂ ਤੇ ਮਾਣ ਰੱਖਦੇ ਹਾਂ।
ਜੀ। ਸੋ ਅ, ਬੀਬੀ ਜੀ ਕਿਤੇ ਨਾ ਕਿਤੇ ਦੱਸ ਰਹੇ ਨੇ ਕਿ ਜਿਨ੍ਹਾਂ ਦੇ ਵੀਹ ਵੀਹ ਸਾਲ ਤੋਂ ਬੱਚੇ ਨਹੀਂ ਹੋਏ, ਉਹ ਇਸ ਦਰਗਾਹ ਦੇ ਉੱਪਰ ਆ ਕੇ, ਜਿਨ੍ਹਾਂ ਨੇ ਤਨੋਂ ਮਨੋਂ ਆ ਕੇ ਇੱਥੇ ਪੰਜ ਵਾਰੀ, ਪੰਜ ਵੀਰਵਾਰ ਇੱਥੇ ਆਏ ਔਰ ਉਹਨਾਂ ਦੀਆਂ ਗੋਦਾਂ ਜਿਹੜੀਆਂ ਉਹ ਭਰੀਆਂ ਗਈਆਂ ਔਰ ਬਾਬਾ ਜੀ ਦੀ ਬਹੁਤ ਮਹੱਤਤਾ ਹੈ।
ਨਹੀਂ, ਮੈਂ ਤਿਆਰ ਕਰ ਰਿਹਾ ਆਏਗਾ, ਉਧਰ ਬੈਠੇ ਨੇ ਹਲੇ। ਤੁਸੀਂ ਉੱਧਰ ਬੈਠੋ ਮਾੜਾ ਜਿਹਾ, ਫਿਰ ਮੈਂ ਨਾ ਇੱਕ ਮਾੜੇ ਜਿਹੇ ਉਹ ਆਏ ਪੱਤਰਕਾਰ ਆਏ।
ਔਰ ਤੁਸੀਂ ਜੁੜੇ ਰਹੋ ਇੱਕ tara bole Punjabi channel ਦੇ ਨਾਲ।